Punjab ਦੇ ਨੌਜਵਾਨ ਜ਼ਿਆਦਾਤਰ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਵਿਦੇਸ਼ ਦਾ ਰੁਖ ਕਰ ਰਹੇ ਨੇ ਤੇ ਵਿਦੇਸ਼ ਦੀ ਧਰਤੀ ਤੇ ਜਾ ਕੇ ਜ਼ਿਆਦਾਤਰ ਨੌਜਵਾਨ ਨੇ ਜਿਹੜੇ ਉਹ ਮੌਤ ਦੇ ਮੂੰਹ ਵਿੱਚ ਜਾ ਰਹੇ ਨੇ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਪਿੰਡ ਗੋਲੀਆਂ ਗੜ੍ਹਸ਼ੰਕਰ ਤੋਂ, ਜਿੱਥੇ 7 ਮਹੀਨੇ ਦੇ ਕਰੀਬ ਪਹਿਲਾਂ ਸਾਊਦੀ ਅਰਬ ਗਏ ਨੌਜਵਾਨ ਪਰਮਦੀਪ ਸਿੰਘ ਦੀ ਮੌਤ ਹੋ ਗਈ ਹੈ। ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ ਤੇ ਹੁਣ ਜਿਹੜੇ ਉਸਦੇ ਪਰਿਵਾਰਕ ਮੈਂਬਰ ਨੇ ਉਹ ਆਖਰੀ ਦਰਸ਼ਨਾਂ ਨੂੰ ਤਰਸ ਰਹੇ ਨੇ ਆਪਣੇ ਪੁੱਤਰ ਦੀ। ਉਹਨਾਂ ਨੂੰ ਇੱਕ ਫੋਨ ਆਉਂਦਾ ਹੈ ਤੇ ਫੋਨ ਤੇ ਖਬਰ ਮਿਲਦੀ ਹੈ ਕਿ ਤੁਹਾਡੇ ਪੁੱਤਰ ਦੀ ਮੌਤ ਹੋ ਗਈ ਹੈ ਤੇ ਹੁਣ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਸਰਕਾਰ ਤੋਂ ਗੁਹਾਰ ਲਗਾ ਰਹੇ ਨੇ ਕਿ ਸਾਡੇ ਪੁੱਤ ਦੀ ਲਾਸ਼ ਆ ਜਿਹੜੀ ਉਸ ਨੂੰ ਵਾਪਸ ਲਿਆਂਦਾ ਜਾਵੇ ਤਾਂ ਜੋ ਅਸੀਂ ਆਪਣੇ ਹੱਥੀਂ ਉਸਦੇ ਆਖਰੀ ਕਿਰਿਆ ਕਰਮ ਆ ਉਹ ਕਰ ਸਕੀਏ, ਆਖਰੀ ਦਰਸ਼ਨ ਕਰ ਸਕੀਏ। ਇਹ ਬਿਲਕਦੀ ਮਾਂ ਦੀ ਆਵਾਜ਼ ਹੈ ਸਰਕਾਰ ਤੱਕ। 7 ਮਹੀਨੇ ਪਹਿਲਾਂ ਸਾਊਦੀ ਅਰਬ ਗਏ ਮਾਪਿਆਂ ਦੇ 26 ਸਾਲਾ ਨੌਜਵਾਨ ਦੇ ਨਾਲ ਭਾਣਾ ਵਾਪਰ ਗਿਆ। ਪਰਮਦੀਪ ਸਿੰਘ ਥਿੰਦ, ਸਨ of Paramjit Singh Thind, 26 ਸਾਲਾਂ ਨੌਜਵਾਨ ਪਿੰਡ ਗੋਲੀਆਂ ਗੜ੍ਹਸ਼ੰਕਰ, ਜੋ 30 ਨਵੰਬਰ 2023 ਨੂੰ ਸਾਊਦੀ ਅਰਬ ਗਿਆ ਸੀ ਆਪਣਾ ਕੰਮਕਾਰ ਦੇਖਣ ਤੇ ਹੁਣ ਉਸ ਦੀ ਮੌਤ ਹੋ ਚੁੱਕੀ ਹੈ। ਉਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਇੱਕ ਫੋਨ ਆਇਆ ਸੀ ਜਿਸ ਤੇ ਸਾਨੂੰ ਪਤਾ ਲੱਗਿਆ ਕਿ ਸਾਡੇ ਪਰਮਦੀਪ ਸਿੰਘ ਥਿੰਦ ਦੀ ਮੌਤ ਹੋ ਗਈ ਹੈ, ਸਾਡੇ ਪੁੱਤਰ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ 30 ਨਵੰਬਰ 2023 ਨੂੰ ਸਾਊਦੀ ਅਰਬ ਗਿਆ ਸੀ, ਜਿੱਥੇ ਉਹ ਡਰਾਈਵਰੀ ਕਰਦਾ ਸੀ। ਹੁਣ ਮਾਪਿਆਂ ਨੂੰ ਨਾ ਤਾਂ ਉਸਦੀ ਕਿਸੇ ਕੰਪਨੀ ਦਾ ਪਤਾ ਕਿ ਉਹ ਕਿਸ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਨਾ ਉਸਦੇ ਟਿਕਾਣੇ ਦਾ ਪਤਾ ਹੈ, ਪਰ ਉਹਨਾਂ ਨੂੰ ਇੱਕ ਫੋਨ ਆਉਂਦਾ ਹੈ ਕਿ ਤੁਹਾਡੇ ਪੁੱਤਰ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਸਰਕਾਰ ਤੋਂ ਮਦਦ ਦੀ ਲੋੜ ਹੈ ਤਾਂ ਜੋ ਅਸੀਂ ਆਪਣੇ ਪੁੱਤ ਦੀ ਜਿਹੜੀ ਮ੍ਰਿਤਕ ਦੇਹ ਆ ਉਹਨੂੰ Punjab ਲਿਆਈਏ ਤੇ ਆਖਰੀ ਜਿਹੜੇ ਉਸਦੇ ਕਿਰਿਆਕਰਮ ਨੇ ਉਹ ਆਪਣੇ ਹੱਥੀਂ ਕਰ ਸਕੀਏ।
ਮੇਰਾ ਨਾਂ ਜਸਵਿੰਦਰ ਕੌਰ ਆ, ਮੇਰੇ ਚਾਚਾ ਜੀ ਦਾ ਬੇਟਾ ਆ ਅਤੇ ਪਰਮਦੀਪ ਸਿੰਘ ਥਿੰਦ ਆ ਅਤੇ ਉਹ 30 ਨਵੰਬਰ ਨੂੰ 2023 ਨੂੰ ਗਿਆ ਸੀ ਸਾਊਦੀ ਅਰਬ ਨੂੰ ਅਤੇ ਉਹਦੀ ਹੁਣ ਡੈੱਡ ਬੋਡੀ ਦਾ ਸਾਨੂੰ ਪਤਾ ਲੱਗਾ ਵੀ ਉਹਦੀ ਉੱਥੇ ਡੈੱਥ ਹੋ ਗਈ ਹੈ। ਡੈੱਡ ਬੋਡੀ ਸਾਨੂੰ, ਅਸੀਂ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ ਕਿ ਡੈੱਡ ਬੋਡੀ ਸਾਡੀ ਬੱਚੇ ਦੀ ਸਾਨੂੰ ਮਿਲਣੀ ਚਾਹੀਦੀ ਆ। ਅਸੀਂ ਆਪਣੇ ਹੱਥੀਂ ਉਹਦਾ ਸਾਰਾ ਕੁਛ ਕਾਰਜ ਉਹਦਾ ਕਰੀਏ। ਸਰਕਾਰ ਅੱਗੇ ਵਾਰ-ਵਾਰ ਇਹੀ ਅਪੀਲ ਅਸੀਂ ਕਰਦੇ ਹਾਂ। ਸਾਡੇ ਬੱਚੇ ਦਾ ਕੁਛ ਹਜੇ ਪਤਾ ਨਹੀਂ ਲੱਗਦਾ ਹੈਗਾ ਕਿਹੜੀ ਕੰਪਨੀ 'ਚ ਆ, ਕਿੱਥੇ ਹੈਗਾ ਆ। ਸਾਨੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸਿਆ ਜਾਵੇ ਡੈੱਡ ਬੋਡੀ ਸਾਡੇ।
ਕਿੰਨਾ ਚਿਰ ਹੋ ਗਿਆ ਸੀ ਗਏ ਨੂੰ?
ਹਾਂਜੀ, 7 ਮਹੀਨੇ ਹੋ ਗਏ ਆ ਜੀ ਗਏ ਨੂੰ।
ਡੈਥ ਕਿੱਥੋਂ ਪਤਾ ਲੱਗਿਆ ਜੀ?
ਹਾਂਜੀ, ਡੈਥ ਦਾ ਤਾਂ ਹੁਣ ਸਾਨੂੰ ਤਾਂ ਫੋਨ ਆਇਆ ਸੀ ਜੀ। ਹਾਂਜੀ, ਅਤੇ ਹੁਣ ਬਾਕੀ ਕਾਰਵਾਈ ਜਦੋਂ ਹੋਊਗੀ ਸਾਰੀ ਫੇਰ ਹੀ ਪਤਾ ਲੱਗੂਗਾ ਉਹਨਾਂ ਦੇ ਕੋਲੋਂ ਜੀ।
ਮੇਰਾ ਨਾਮ ਦਲਵੀਰ ਕੌਰ ਆ। ਮੇਰੇ ਚਾਚਾ ਜੀ ਦਾ ਮੁੰਡਾ ਨਾ 30 ਨਵੰਬਰ ਨੂੰ ਸਾਡੇ ਘਰੋਂ ਸਾਊਦੀ ਅਰਬ ਨੂੰ ਗਿਆ ਸੀ। ਉੱਥੇ ਜਾ ਕੇ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਆ ਅਤੇ ਉਹਨਾਂ ਦੀ ਡੈਥ ਹੋ ਗਈ। ਪਰਸੋਂ ਰਾਤੀ ਸਾਨੂੰ ਰਾਤ ਦੇ 11:30 ਵਜੇ ਫੋਨ ਆਇਆ ਕਿ ਉਹਨਾਂ ਦੀ ਡੈਥ ਹੋ ਗਈ ਆ। ਸਾਨੂੰ ਬਹੁਤ ਪਰੇਸ਼ਾਨੀ ਆ। ਸਾਡੀ ਡੈੱਡ ਬੋਡੀ ਸਾਡੇ ਕੋਲ ਪਹੁੰਚਣੀ ਚਾਹੀਦੀ ਅਤੇ ਅਸੀਂ ਉਹਦੇ ਜਿਹੜੇ ਆਤਮ ਕਿਰਿਆ ਨਾ ਅਖੀਰਲੀ ਅਸੀਂ ਆਪਣੇ ਹੱਥੀਂ ਕਰਨੀ ਚਾਹੁੰਦੇ ਹਾਂ। Thank you.
ਬੇਟਾ ਲੱਗਦਾ ਸੀ।
ਮੈਂ ਅਵਤਾਰ ਸਿੰਘ, ਮੇਰਾ ਭਤੀਜਾ ਪਰਮਦੀਪ ਸਿੰਘ ਦੂਜਾ 30 ਨਵੰਬਰ ਨੂੰ ਗਿਆ ਸੀ ਸਾਊਦੀ ਅਰਬ। ਉੱਥੇ ਜਾ ਕੇ ਉਹ ਸਾਨੂੰ ਕਿਸੇ ਦਾ ਫੋਨ ਆਇਆ ਵੀ ਉਹਦੀ ਡੈਥ ਹੋ ਗਈ ਆ। ਅਸੀਂ ਹੁਣ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਉਹਦੀ ਡੈੱਡ ਬੋਡੀ ਇੱਥੇ ਭੇਜੀ ਜਾਵੇ ਤਾਂ ਅਸੀਂ ਉਹਦਾ ਆਪਣੇ ਹੱਥੀਂ ਕਿਰਿਆ ਕਰਮ ਕਰ ਲਈਏ।
ਉਹਨਾਂ ਦੇ ਘਰ ਵਿੱਚ ਕੌਣ ਕੌਣ ਹੈਗਾ?
ਉਹਦੇ ਘਰ ਵਿੱਚ ਇਕੱਲਾ ਮੇਰਾ ਭਤੀਜਾ ਸੀ, ਉਹਦੀ ਮਾਂ ਦੀ ਵੀ ਡੈਥ ਹੋ ਗਈ ਆ। ਉਹਦੀ ਘਰ ਵਾਲੀ ਲੜ ਕੇ ਪਹਿਲਾਂ ਚਲੇ ਗਈ ਸੀ ਅਤੇ ਉਹ ਇਕੱਲਾ ਹੀ ਸੀ।
ਡਿਪਰੈਸ਼ਨ 'ਚ ਸੀ?
ਡਿਪਰੈਸ਼ਨ 'ਚ ਆਇਆ, ਪਤਾ ਨਹੀਂ, ਕੋਈ ਪਤਾ ਨਹੀਂ ਹੈ ਕੀ ਗੱਲ ਹੋਈ ਕੀ ਨਹੀਂ। ਬਾਕੀ ਉਹ ਸਾਨੂੰ ਕੱਲ੍ਹ ਰਾਤ ਪਤਾ ਲੱਗਾ ਸੀ, ਕਿਸੇ ਮੁੰਡੇ ਦਾ ਫੋਨ ਆਇਆ ਸੀ ਅਤੇ ਫਿਰ ਉਹ ਕੱਲ੍ਹ ਦੁਪਹਿਰੇ ਵੀ ਗਿਆ, ਪਰ ਇੱਥੇ ਦੋ ਸਾਊਦੀ ਅਰਬ ਛੁੱਟੀ ਆ ਅਤੇ ਤੁਹਾਨੂੰ ਐਤਵਾਰ ਨੂੰ ਫਿਰ ਅਸੀਂ ਦੱਸਾਂਗੇ ਕੀ ਹੁੰਦਾ ਕੀ ਨਹੀਂ।
ਪਤਾ ਕਦੋਂ ਲੱਗਾ ਤੁਹਾਨੂੰ?
ਸਾਡੇ ਕੋਲ ਨੰਬਰ ਕੋਈ ਹੈ ਨਹੀਂ।
ਕੀ ਕਿਸੇ ਸਮਾਜ ਸੇਵਕ ਦਾ ਫੋਨ ਆਇਆ ਉੱਥੋਂ ਤੁਹਾਨੂੰ?
ਹਾਂ, ਕੋਈ ਸਮਾਜ ਸੇਵਕ ਦਾ ਫੋਨ ਆਇਆ ਅਤੇ ਉਹ ਕਹਿੰਦਾ ਵੀ ਇੱਦਾਂ ਤੁਹਾਡੀ ਡੈਥ ਹੋ ਗਈ ਆ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ, ਵੀ ਤੁਹਾਨੂੰ ਦੱਸਾਂਗੇ, ਦੋ ਛੁੱਟੀਆਂ ਦੇ ਬਾਅਦ ਗੱਲ ਕਰਾਂਗੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਡੈੱਡ ਬੋਡੀ ਇੱਥੇ ਪਹੁੰਚਣੀ ਚਾਹੀਦੀ ਆ, ਅਸੀਂ ਉਹਦਾ ਆਪਣੇ ਹੱਥੀਂ ਕਿਰਿਆ ਕਰਮ ਕਰ ਲਈਏ। ਸਾਊਦੀ ਅਰਬ ਸੀ, ਅਰਬ ਦੀ ਸਾਊਦੀ ਅਰਬ ਕੰਪਨੀ ਕੰਟਰੀ।
ਕਿੰਨਾ ਟਾਈਮ ਹੋ ਗਿਆ ਸੀ?
7 ਮਹੀਨੇ ਹੋ ਗਏ ਨੇ ਸੀਗੇ, 30 ਨਵੰਬਰ ਨੂੰ ਗਿਆ ਸੀ।
ਕੀ ਕੰਮ ਕਰਦਾ ਸੀ ਬੇਟਾ?
ਕੀ ਕੰਮ, ਡਰਾਈਵਰੀ ਕਰਦਾ ਸੀ, ਗੱਡੀ ਚਲਾਉਂਦਾ ਸੀ।
ਕੰਮਕਾਰ ਦੱਸਦਾ ਸੀ ਵਧੀਆ ਸੀ?
ਕੰਮ ਕਾਰ ਕਹਿੰਦਾ ਵਧੀਆ ਸੀ, ਠੀਕ ਸੀ।